ਹਾਂਜੀ, ਬਹੁਤ ਬਹੁਤ ਮਤਲਬ ਖੁਸ਼ੀ ਹੋਈ ਹੈ ਜੀ। ਮੈਂ ਕਿਉਂਕਿ ਨੌਂ ਤਰੀਕ ਨੂੰ ਕੈਨੇਡਾ ਤੋਂ ਵਾਪਸ ਆਇਆ ਲੁਧਿਆਣੇ ਤੇ ਦਸ ਤਰੀਕ ਨੂੰ ਹੀ ਆਉਂਦੇ ਸਾਰ ਇੱਕ ਮਤਲਬ ਕਹਿੰਦੇ ਆ ਨਾ ਕਿ ਬਹੁਤ ਵਧੀਆ welcome ਹੋਇਆ ਮੇਰਾ ਕਿ ਦਸ ਹਜ਼ਾਰ ਰੁਪਏ ਵਾਲੀ ਟਿਕਟ ਦੇ ਵਿੱਚ ਪੰਜਾਹ ਲੱਖ ਰੁਪਏ ਦਾ ਇਨਾਮ ਨਿਕਲਿਆ, ਜਿਹਦਾ ਕਿ ਨੰਬਰ ਇਹ ਸੀਗਾ, ਬੀ ਸੀਰੀਜ਼ ਦੇ ਵਿੱਚ ਨੰਬਰ ਸੀ ਛੇ ਪੰਜ ਸੱਤ ਨੌਂ, ਜੋ ਕਿ ਗਾਂਧੀ ਬ੍ਰਦਰਜ਼ ਦੀ ਅਠਤਾਲੀ ਨੰਬਰ ਦੁਕਾਨ ਤੋਂ, ਜੀਟੀਬੀ ਮਾਰਕੀਟ ਕਲੌਕ ਟਾਵਰ ਵਾਲੀ ਦੁਕਾਨ ਤੋਂ ਨਿਕਲਿਆ ਜੀ। ਬਹੁਤ ਬਹੁਤ ਖੁਸ਼ੀ ਹੈ। ਹਜ਼ਾਰ ਰੁਪਏ ਦੀ ਟਿਕਟ ਸੀ, ਸੱਤ ਵਜੇ ਡਰਾਅ ਸੀਗਾ ਇਹਦਾ ਦਸ ਤਰੀਕ ਨੂੰ, ਦਸ ਇੱਕ ਦੋ ਹਜ਼ਾਰ ਛੱਬੀ ਨੂੰ ਜੀ।
ਮਤਲਬ ਕੀ ਕਹੋਗੇ ਉਹਨਾਂ ਨੂੰ ਜਿਹੜੇ ਲੋਹੜੀ ਮੁੰਡਿਆਂ ਦੀ ਮਨਾਉਂਦੇ ਨੇ, ਕੁੜੀਆਂ ਦੀ ਨਹੀਂ ਮਨਾਉਂਦੇ?
ਇਹ ਤਾਂ ਜੀ ਅੱਜ ਕੱਲ੍ਹ ਇੰਨਾ ਕੁ ਬਾਬਾ ਐਡਵਾਂਸ ਹੋ ਗਿਆ ਕਿ ਭੇਦਭਾਵ ਨਾ ਹੀ ਕੀਤਾ ਜਾਵੇ ਤਾਂ ਬੈਟਰ ਹੈ। ਮੇਰੇ ਹਿਸਾਬ ਨਾਲ ਕੁੜੀਆਂ ਵੱਧ ਸਾਥ ਦਿੰਦੀਆਂ ਮੁੰਡਿਆਂ ਨਾਲੋਂ, ਤੇ ਸਾਨੂੰ ਇੰਨੀ ਕੁ ਖੁਸ਼ੀ ਹੋਣੀ ਚਾਹੀਦੀ ਹੈ ਜਿੰਨਾ ਕੁ ਮੁੰਡੇ ਜੰਮੇ, ਤੇ ਦੋਨਾਂ ਦਾ ਹੀ ਸੈਲੀਬ੍ਰੇਸ਼ਨ ਮਤਲਬ ਇਕੁਅਲੀ ਕਰਨਾ ਚਾਹੀਦਾ, ਭੇਦਭਾਵ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀ ਲੜਕੀਆਂ ਹੁੰਦੀਆਂ ਨਾ, ਉਹ ਇੱਕ ਲਕਸ਼ਮੀ ਹੁੰਦੀ ਹੈ। ਮੇਰੇ ਘਰ ਵੀ ਇੱਕ ਕੁੜੀ ਹੋਈ ਹੈ ਉੱਨੀ ਨਵੰਬਰ ਨੂੰ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿੰਨੇ ਇਨਾਮ ਸਾਡੇ ਕੋਲ ਨਿਕਲੇ। ਇਹ ਕੁੜੀ ਕਿਸਮਤ ਲੈ ਕੇ ਆਈ ਹੈ ਨਾ ਆਪਣੀ, ਤਾਂ ਫਿਰ ਭੇਦਭਾਵ ਕਿਉਂ ਕਰਨਾ ਜੀ? ਦੋਨਾਂ ਨੂੰ ਇਕੁਅਲ ਰਾਈਟ ਹੈ ਜੀ।
ਮਤਲਬ ਜਿਹੜੇ ਬੰਦੇ ਦੀ ਲੋਟਰੀ ਨਿਕਲੀ ਹੈ, ਇੱਥੇ ਲੋਕਲ ਹੀ ਹੈ ਕਿ ਬਾਹਰ ਦਾ?
ਹਾਲੇ ਕੁਝ ਨਹੀਂ ਪਤਾ, ਦੁਕਾਨ ਤੋਂ ਵਿਕੀ ਹੈ ਜੀ, ਕੱਲ੍ਹ ਹੀ ਨਿਕਲੀ ਹੈ ਸੱਤ ਵਜੇ, ਅੱਠ ਵਜੇ ਰਿਜ਼ਲਟ ਆਇਆ ਇਹਦਾ, ਤੇ ਅੱਜ ਕੱਲ੍ਹ 'ਚ ਉਮੀਦ ਕਰਦੇ ਹਾਂ ਵਿਨਰ ਵੀ ਸਾਡੀ ਦੁਕਾਨ ਤੇ ਆਪ ਹੀ ਆ ਜਾਏਗਾ।
ਮਤਲਬ ਬੜੇ ਇਨਾਮ ਨਿਕਲ ਰਹੇ ਨੇ ਗਾਂਧੀ ਬ੍ਰਦਰ ਤੇ, ਪੂਰੀ ਜੈ ਜੈਕਾਰ ਹੋਈ।
ਹਾਲੇ ਤਾਂ ਜੀ ਸਿਲਸਿਲਾ ਬਾਕੀ ਹੈ, ਇਨਾਮ ਹਾਲੇ ਚੱਲ ਰਹੇ ਹੈ। ਜਿਹੜਾ ਕਿ ਸਭ ਤੋਂ ਵੱਡਾ ਇਨਾਮ ਹੈ, ਉਹ ਦਸ ਕਰੋੜ ਰੁਪਏ ਦਾ ਜਿਹੜਾ ਨਿਕਲਣ ਜਾ ਰਿਹਾ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ। ਉਮੀਦ ਕਰਦੇ ਹਾਂ ਇਹ ਵੀ ਸਾਡੀ ਦੁਕਾਨ ਤੋਂ ਹੀ ਨਿਕਲੂਗਾ। ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਦੇਣ ਜਾ ਰਹੀ ਹੈ। ਲੋਹੜੀ ਮਕਰ ਸੰਕ੍ਰਾਂਤੀ ਬੰਪਰ ਹੈ, ਇਹ ਬਹੁਤ ਵੱਡੀ ਅਮਾਉਂਟ ਹੈ ਇਹਦੇ 'ਚ। ਇਹ ਟਿਕਟ ਤੁਸੀਂ ਮਿਸ ਨਹੀਂ ਕਰਨੀ ਕਿ ਸਾਡੀ ਕਿਸੇ ਵੀ ਦੁਕਾਨ ਤੋਂ ਆ ਕੇ ਬਾਈ ਕਰ ਸਕਦੇ ਹੋ।
ਤੇ ਹੁਣ ਕਿੰਨੀਆਂ ਬ੍ਰਾਂਚ ਆਪਣੀਆਂ ਹੈਗੀਆਂ ਇਸ ਟਾਈਮ?
ਸੱਤ ਬ੍ਰਾਂਚਾਂ ਨੇ ਜੀ। ਇਸ ਟਾਈਮ ਅਠਤਾਲੀ ਨੰਬਰ ਦੁਕਾਨ ਤੇ ਖੜੇ ਆ। ਪਚਵੰਜਾ ਨੰਬਰ ਜਿਹੜੀ ਕਲੌਕ ਟਾਵਰ ਦੇ ਵਿੱਚ ਮੇਨ ਬ੍ਰਾਂਚ ਹੈ, ਸਮਰਾਲਾ ਚੌਂਕ ਲੁਧਿਆਣੇ ਵਿੱਚ ਸ਼ਾਪ ਨੰਬਰ ਗਿਆਰਾਂ, ਤੇ ਦੁੱਗਰੀ ਦੇ ਵਿੱਚ ਸੱਤ ਤੇ ਅੱਠ ਨੰਬਰ ਹੈਗੀ ਹੈ ਜੀ ਸ਼ਾਪ ਮੇਨ ਮਾਰਕੀਟ ਦੁੱਗਰੀ ਦੇ ਵਿੱਚ, ਤੇ ਜੋਧਾ ਪਿੰਡ ਦੇ ਵਿੱਚ ਵੀ ਸ਼ਾਪ ਨੰਬਰ ਇੱਕ ਹੈ, ਤੇ ਮੁੱਲਾਂਪੁਰ ਵੀ ਆ ਚੁੱਕੇ ਆ ਜੀ ਹੁਣ।
ਮਤਲਬ ਕੈਨੇਡਾ ਤੋਂ ਵਾਪਸ ਆ ਗਏ, ਖੁਸ਼ਖਬਰੀ ਨਾਲ ਲੈ ਕੇ ਆਏ ਹੋ ਦਸ
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਮਤਲਬ ਉਹੀ ਕਹਿ ਰਹੇ ਨਾ ਕਿ welcome ਬਹੁਤ ਵਧੀਆ ਹੋਇਆ। ਹੁਣ ਅਸੀਂ ਇੱਕ ਹੋਰ ਬ੍ਰਾਂਚ ਵੀ ਖੋਲ੍ਹੀ ਆਪਣੀ, ਸੱਤਰ ਨੰਬਰ ਦੁਕਾਨ ਹੈ। ਰੇਲਵੇ ਸਟੇਸ਼ਨ ਤੋਂ ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਸੱਤਰ ਨੰਬਰ ਦੁਕਾਨ ਤੇ ਤੁਸੀਂ ਉੱਥੋਂ ਵੀ ਟਿਕਟ ਪਾ ਕੇ ਉਧਰੋਂ ਉਧਰੋਂ ਹੀ ਜਾ ਸਕਦੇ ਹੋ ਜੀ।
ਤੇ ਕੀ ਮੈਸੇਜ ਹੋਗੇ ਜਿਹੜੇ ਆਨਲਾਈਨ ਪਾਉਂਦੇ ਨੇ ਟਿਕਟਾਂ, ਉਹਨਾਂ ਨੂੰ ਕੀ ਮੈਸੇਜ ਹੋਵੇ?
ਆਨਲਾਈਨ ਤਾਂ ਬਚ ਕੇ ਰਹੋ ਜੀ, ਹਰ ਵੀਡੀਓ 'ਚ ਹੀ ਕਹੀਦਾ। ਮੇਰੇ ਹਿਸਾਬ ਨਾਲ ਹੁਣ ਵਾਰ-ਵਾਰ ਮੈਂ ਇੱਕੋ ਹੀ ਗੱਲ ਕਹੀ ਜਾਵਾਂ ਤੇ ਉਹ ਵਧੀਆ ਨਹੀਂ ਲੱਗਦੀ, ਕਿਉਂਕਿ ਹੁਣ ਮੈਂ ਬਹੁਤ ਜ਼ਿਆਦਾ ਕਹਿ ਕੇ ਅਵੇਅਰਨੈਸ ਫੈਲਾ ਚੁੱਕਾ। ਹੁਣ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਆਪਣਾ ਬਚਾਅ ਕਿਵੇਂ ਕਰਦੇ ਹੋ। ਆਨਲਾਈਨ ਕੁਝ ਨਹੀਂ ਹੁੰਦਾ, ਨਾ ਤੁਹਾਨੂੰ ਟਿਕਟ ਨਕਲੀ ਮਿਲਣੀ ਹੈ, ਰਿਜ਼ਲਟ ਵੀ ਨਕਲੀ ਦੇ ਕੇ ਤੁਸੀਂ ਦੇਖ ਕੇ ਪੈਸੇ ਪਾ ਦੋਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਤੇ ਹੁਣ ਜਿਹੜਾ ਲੋਹੜੀ ਬੰਪਰ ਹੈਗਾ ਵਾ, ਇਹ ਕਿੰਨੀ ਤਰੀਕ ਨੂੰ ਰਿਜ਼ਲਟ ਆ?
ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਡਰਾਅ ਹੈ ਜੀ, ਛੇ ਵਜੇ। ਲਾਈਵ ਵੀ ਦੇਖ ਸਕਦੇ ਹੋ YouTube ਤੇ।
ਬੰਦਾ ਕਿੰਨੀ ਤਰੀਕ ਤੱਕ ਪਾ ਸਕਦੇ ਲਾਟਰੀ?
ਇਹ ਸਤਾਰਾਂ ਤਰੀਕ ਤੱਕ ਤੁਸੀਂ ਪੰਜ ਜਾਂ ਚਾਰ ਵਜੇ ਤੱਕ ਪਾ ਸਕਦੇ ਹੋ, ਜਦੋਂ ਤੱਕ ਸਾਡੇ ਕੋਲ ਟਿਕਟ ਅਵੇਲੇਬਲ ਰਹੇਗੀ। ਉਸ ਤੋਂ ਬਾਅਦ ਤਾਂ ਡਰਾਅ ਹੀ ਹੈ ਛੇ ਵਜੇ।
ਜੀ, ਕੀ ਮੈਸੇਜ ਹੋਗੇ ਲਾਸਟ ਵਿੱਚ?
ਮੈਸੇਜ ਆਹੀ ਕਵਾਂਗੇ ਕਿ ਜਿਹੜੀ ਆ ਟਿਕਟ ਹੈ, ਇਹ ਤੁਸੀਂ ਮਿਸ ਨਹੀਂ ਕਰਨੀ। ਹੋਰ ਭਾਵੇਂ ਕੰਮ ਇੱਕ ਅੱਧਾ ਛੱਡ ਦਿਓ, ਪਰ ਆਹ ਵਾਲਾ ਕੰਮ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਉਮ- ਕਿਸਮਤ ਬਦਲ ਸਕਦੀ ਹੈ ਸਿਰਫ ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਦੇ ਇਨਾਮ ਦੇ ਨਾਲ।